ਇਹ ਸਾਡੇ ਐਸਐਚਓ ਸਦਰ ਨੇ ਵਿਨੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ। ਅ, ਸਾਡੇ ਇੱਕ ਪਰਚਾ ਦਰਜ ਹੋਇਆ ਸੀਗਾ ਦੋ ਸੌ ਚਾਰ ਬਟਾ ਸੱਤ ਨੌ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ ਦੇ ਵਿੱਚ। ਉਹਨੂੰ ਫੋਲੋ ਅਪ ਕਰਦੇ ਹੋਏ ਅਸੀਂ ਕੈਮਰੇ ਦੇ ਮਦਦ ਲੈ ਕੇ ਅਸੀਂ ਤਿੰਨ ਮੁੰਡੇ ਐਪਰੀਹੈਂਡ ਕੀਤੇ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਸ਼ਸ਼ੀ, ਇੱਕ ਦਾ ਨਾਮ ਨਵਦੀਪ, ਰਣਬੀਰ। ਇਹ ਸਾਰੇ ਚੌਵੀ, ਇੱਕੀ, ਬਾਈ ਸਾਲ ਦੇ ਮੁੰਡੇ ਹੈਗੇ ਨੇ। ਇਹਨਾਂ ਦੀ ਜਦੋਂ ਅਸੀਂ ਅ, ਪੁੱਛਗਿੱਛ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਸਾਡੇ ਕੋਲ ਮੌਕੇ 'ਤੇ ਰਿਕਵਰੀ ਹੋਈ ਆ, ਰੈੱਡ ਐਕਟੀਵਾ ਰਿਕਵਰ ਹੋਈ, ਉਹ ਹਾਲਗੇਟ ਤੋਂ ਚੋਰੀ ਕੀਤੀ ਸੀ। ਇੱਕ ਇਹਨਾਂ ਨੇ ਬਾਈਕ ਚੋਰੀ ਕੀਤਾ ਸੀ ਗੰਡਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ, ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਕਾਫੀ ਕੀਤੀਆਂ ਹੈਗੀਆਂ ਤੇ ਇਹਨਾਂ ਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ।
ਕਿੰਨੇ ਕੁ ਮੋਟਰਸਾਈਕਲਾਂ ਇਹਨਾਂ ਕੋਲ ਟੋਟਲ ਰਿਕਵਰ ਹੋਏ ਜੀ?
ਜੇ ਹਲੇ ਫਿਲਹਾਲ ਅਸੀਂ ਦੋ ਵਾਹੀਕਲ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਉੱਪਰ ਹੋਰ ਵੀ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਅਸੀਂ ਹੋਰ ਰਿਕਵਰੀ ਕਰਾਂਗੇ।
ਕਰਦੇ ਕੀ ਨੇ ਜੀ ਇਹ ਸਰ?
ਇਹ ਕੁਛ ਨਹੀਂ ਕਰਦੇ ਜੀ, ਸਾਰੇ ਵਿਹਲੇ ਨੇ, ਕੁਛ ਨਹੀਂ ਕੰਮ ਕਾਰ ਕਰਦੇ ਨੇ, ਆਪਣੇ ਘਰੋਂ ਸਕੂਲ ਦੇ ਸਟੱਡੀ ਕਰਦੇ ਨੇ ਬਸ, ਹੋਰ ਕੋਈ ਕੰਮ ਕਰਦੇ ਨੇ।
ਕੀ ਸਕੂਲ 'ਚ ਹਾਂਜੀ, ਕਿੰਨੀ ਕਿੰਨੀ ਏਜ ਹੈ ਇਹਨਾਂ ਦੀ?
ਸਕੂਲ ਦੇ ਵਿੱਚ ਪੜ੍ਹਦੇ ਨੇ। ਹਾਂਜੀ, ਇਹਨਾਂ ਦੀ ਸਾਰੀ ਵੀਹ ਤੋਂ ਚੌਵੀ ਦੇ ਵਿੱਚ ਵਿੱਚ ਹੈਗੇ ਨੇ, ਵੀਹ, ਇੱਕੀ, ਬਾਈ ਤੋਂ ਚੌਵੀ ਸਾਲ ਦੇ। ਜਿਹੜਾ ਸ਼ਸ਼ੀ ਹੈਗਾ ਜੀ ਉਹ ਉਹ ਚੌਵੀ ਸਾਲ ਦਾ ਹੈ, ਨਵਦੀਪ ਇੱਕੀ ਸਾਲ ਦਾ ਹੈ ਤੇ ਜਿਹੜਾ ਰਣਬੀਰ ਆ ਉਹ ਵੀਹ ਸਾਲ ਦਾ ਜੀ।
ਦੋਸਤਾਂ ਦਾ ਹੀ ਗੈਂਗ ਸੀ ਇਹਨਾਂ ਦਾ?
ਦੋਸਤਾਂ ਨਾਲ ਹੈਗਾ, ਸੇਮ ਪਿੰਡ ਤੋਂ ਹੈਗੇ ਨੇ ਵੱਲਾ ਦੇ।
ਸ਼ਸ਼ੀ ਨਵਦੀਪ ਕਿੰਨੇ ਸਾਲ ਦਾ ਜੀ?
ਨਵਦੀਪ ਹੈਗਾ ਜੀ ਇੱਕੀ ਸਾਲ ਦਾ ਜੀ, ਰਣਬੀਰ ਵੀਹ ਸਾਲ ਦਾ ਜੀ।
ਹੋਰ ਕਿਹੜੇ ਕਹਿੰਦੇ? ਰਘਬੀਰ।
ਰਣਬੀਰ ਰਣਬੀਰ ਤੇ ਇਹ ਸਾਰੇ ਇੱਕੋ ਪਿੰਡ ਦੇ ਨੇ, ਵੱਲਾ ਦੇ ਰਹਿਣ ਵਾਲੇ ਹੈਗੇ ਨੇ।
ਸਰ, ਥਾਣਾ ਸਦਰ ਵੱਲੋਂ ਇੱਕ ਕੰਪਲੇਂਟ ਲਿਖਾਈ ਗਈ ਸੀ elementary school.
Walla school government ਸਰਕਾਰੀ ਸਕੂਲ ਪੜ੍ਹਦੇ ਨੇ ਜੀ ਤੇ
ਸਰ ਜੈਸ ਪਲੀਜ਼ ਪਲੀਜ਼।
ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਕਾਫੀ ਉਮੀਦ ਹੈ ਕਿ ਇਹਨਾਂ ਕੋਲ ਕਾਫੀ ਵਾਰਦਾਤਾਂ ਨੂੰ ਟਰੇਸ ਹੋਣਗੀਆਂ ਜਾਂਦੀਆਂ।
ਸਰ, ਜਿਸ ਤਰ੍ਹਾਂ ਕਿ ਸੈਲਾਨੀ ਬਹੁਤ ਆਉਂਦੇ ਨੇ, ਸੈਂਟਰ 'ਚ ਬਹੁਤ ਸਾਰੇ ਮੋਟਰਸਾਈਕਲ ਵੀ ਚੋਰੀ ਹੋ ਰਹੇ ਨੇ, ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਉੱਥੇ ਸਾਰਾ ਮੋਨੀਟਰ ਕੀਤਾ ਜਾ ਸਕੇ ਤਾਂ ਜੋ ਕਿ ਲੋਕ ਨਾ ਸ਼ਿਕਾਰ ਬਣ?
ਸਾਡੇ ਮਾਣਯੋਗ ਸੀ ਪੀ ਸਾਹਿਬ ਵੱਲੋਂ ਬੜੇ ਅੱਛੇ ਪਲਾਨ ਕੀਤੇ ਹੋਏ ਨੇ, ਸਿਟੀ ਸੀਲਿੰਗ ਪਲਾਨ ਹੋਏ ਨੇ, ਨਾਕਾਬੰਦੀ ਪਲਾਨ ਹੋਏ ਨੇ। ਉਹਨਾਂ ਦੇ ਉੱਪਰ ਅਸੀਂ ਕਾਫੀ ਅੱਛੇ ਰਿਜ਼ਲਟ ਦੇ ਰਹੇ ਹਾਂ ਮਾਣਯੋਗ ਸੀ ਪੀ ਸਾਹਿਬ ਨੂੰ ਤੇ ਸਾਡੇ ਮਾਣਯੋਗ A D C P to ਸਾਹਿਬ ਅਭਿਮਨਿਊ ਰਾਣਾ ਸਾਹਿਬ, ਉਹ ਖੁਦ ਆਪ ਫੀਲਡ ਦੇ ਵਿੱਚ ਰਹਿ ਕੇ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਤੇ ਜਿਹੜੀ ਵਾਰਦਾਤ ਆ, ਜਿਹੜੀ ਵਾਰਦਾਤ ਹੁੰਦੀ ਆ, ਉਹ ਹੰਡਰਡ ਪਰਸੈਂਟ ਅਸੀਂ ਟਰੇਸ ਕਰਦੇ ਵੀ ਪਏ।